ਯੋ! ਮੈਂ ਮੂਰੇ ਆ ਗਿਆ ਮੈਲਦਾ ਪੱਕਾ ਸੇਵਕ ਆ ਜੀ ਖੋਡਾ ਆਹ ਕਲੇਰ ਸਾਹਿਬ ਨੂੰ ਵੋਛ ਲੋ ਚੜਾ ਦੇ ਨੂੰ ਇਹ ਗਰੇਵਾ ਸਾਹ ਕਲੇਰ ਅੰਕਲੇ ਸਾਸੀ ਗਾਲ ਪੱਕੇ ਆ ਪੱਕੇ ਅੱਜ ਵੀ ਖੜੇ ਹੈ ਕਟਾੜ ਕੇ ਬਿਲਕੁਲ ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ ਪਾਈ ਪਾਈ ਦਾ ਸਾਹਬ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਕਲੇਰ ਸਾਹਿਬ ਨੂੰ ਪੁੱਛ ਲੋ ਚੱਲਾ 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 ਕੜਾ ਦੇ ਨੂੰ ਹੋਰ ਤੇਰੇ ਵਾਸਤਾ ਕਲੇਰ ਅੰਕੜੇ ਸਾਸੀ ਗਾਲ ਪੱਕੇ ਆ ਪੱਕੇ ਅੱਜ ਵੀ ਖੜੇ ਹੈ ਕਟਾੜ ਕੇ ਆਜੂ ਸਰਕਾਰ ਆਉਣ ਤਾਂ ਫੇਰ ਦੱਸਾਂਗੇ ਪਾਈ ਪਾਈ ਦਾ ਸਾਹਬ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਮੈਂ ਮੂਰੇ ਆ ਕੇ ਮਿਲਦਾ ਪੱਕਾ ਸੇਵਕ ਆ ਜੀ ਖੋਡਾ ਆ ਕਲੇਰ ਸਾਹਿਬ ਨੂੰ ਪੁੱਛ ਲੋ ਕਰਵਾਸਾ ਕਲੇਰ ਅੰਕਲੇ ਸਾਸੀ ਗਾਲ ਪੱਕੇ ਆ ਪੱਕੇ ਅੱਜ ਵੀ ਖੜੇ ਆ ਕਟਾਨ ਕੇ ਆਯੂਗ ਸਰਕਾਰ ਆਉਣ ਤੇ ਫੇਰ ਦੱਸਾਂਗੇ ਪਾਈ ਪਾਈ ਦਾ ਸਾਭ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਮੈਂ ਮੂਰੇ ਆਗਾ ਮਿਲਦਾ ਪੱਕਾ ਸੇਵਕ ਆ ਜੀ ਖੋਡਾ ਆ ਕਲੇਰ ਸਾਹਿਬ ਨੂੰ ਪੁੱਛ ਲੋ ਚੜਾ ਦੇ ਨੂੰ ਅਗਰੇ ਵਾਸਾ ਕਲੇਰ ਅੰਕਰੇ ਸਾਸੀ ਗਾਲ ਪੱਕੇ ਆ ਪੱਕੇ ਅੱਜ ਵੀ ਖੜੇ ਹੈ ਕਟਾਨ ਕੇ ਆਜੂ ਸਰਕਾਰ ਆਉਣ ਤਾਂ ਫੇਰ ਦੱਸਾਂਗੇ ਪਾਈ ਪਾਈ ਦਾ ਸਾਭ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਮੈਂ ਮੂਰੇ ਆਗਾ ਮਿਲਦਾ ਪੱਕਾ ਸੇਵਕ ਆ ਜੀ ਖੋਡਾ ਆ ਕਲੇਰ ਸਾਹਿਬ ਨੂੰ ਪੁੱਛ ਲੋ ਚੜਾ ਦੇ ਨੂੰ ਅਗਰੇਵਾਸਾ ਕਲੇਰ ਅੰਕਰੇ ਸਾਸਰੀ ਕਾਲ ਪੱਕੇ ਆ ਪੱਕੇ ਅੱਜ ਵੀ ਖੜੇ ਹੈ ਕਟਾਨ ਕੇ ਆਯੂਗ ਸਰਕਾਰ ਆਉਣ ਤਾਂ ਫੇਰ ਦੱਸਾਂਗੇ ਪਾਈ ਪਾਈ ਦਾ ਸਾਭ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਮੈਂ ਮੂਰੇ ਆਂਗਾ ਮਿਲਦਾ ਪੱਕਾ ਸੇਵਕ ਆ ਜੀ ਰੋਡਾ ਆ ਕਲੇਰ ਸਾਹਿਬ ਨੂੰ ਪੁੱਛ ਲੋ ਖੜਾ ਦੇ ਨੂੰ ਹੋ ਟੇਰ ਅਗਰੇਵਾ ਸਾਹਿਬ ਕਲੇਰ ਅੰਕੜੇ ਸਾਸਰੀ ਗਾਲ ਪੱਕੇ ਆ ਪੱਕੇ ਅੱਜ ਵੀ ਖੜੇ ਹੈ ਕਟਾਨ ਕੇ ਆਜੂ ਦੀ ਸਰਕਾਰ ਆਉਣ ਤਾਂ ਫੇਰ ਦੱਸਾਂਗੇ ਪਾਈ ਪਾਈ ਦਾ ਸਾਥ ਹੋਊਗਾ ਪਾਈ ਪਾਈ ਦਾ ਆਈ ਲਵ ਯੂ ਮੈਂ ਮੂਰੇ ਅੰਗਰ ਮਿਲਦਾ ਪੱਕਾ ਸੇਵਕ ਆ ਜੀ ਖੋਡਾ ਆ ਕਲੇਰ ਸਾਹਿਬ ਨੂੰ ਪੁੱਛ ਲੋ ਕਲੇਰ ਅੰਕਰੇ ਸਤਿ ਸ੍ਰੀ ਅਕਾਲ ਪੱਕੇ ਆ ਪੱਕੇ ਅੱਜ ਵੀ ਖੜੇ ਆ ਕਟਾੜ ਕੇ ਅਜੂ ਸਰਕਾਰ ਆਉਣ ਤਾਂ ਫੇਰ ਦੱਸਾਂਗੇ ਪਾਈ ਪਾਈ ਦਾ ਸਾਹਬ ਹੋਊਗਾ ਪਾਈ ਪਾਈ ਦਾ